ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਲਛਮਣ ਸਿੰਘ ਖਹਿਰਾ, H-528, phase 1, SAS ਨਗਰ, ਮੋਹਾਲੀ। ਨਿਊਜ਼ੀਲੈਂਡ ਦੀ ਫੇਰੀ ਮਹਿਫਿਲ ਬਾਬਿਆਂ ਦੀ। ਉਹ ਕਹਿੰਦਾ, ਕੱਚੇ ਰੇਤੇ ਦੇ ਮਾਰਿਆਂ ਬੰਨ੍ਹ ਉੱਚੇ ਨਹੀਂ ਉਹ ਹੜ੍ਹ ਦਰਿਆਵਾਂ ਦਾ ਰੁਕ ਸਕਦਾ। ਓਏ ਬੂੰਦੀ ਚੰਨ ਤੇ ਨਹੀਂ ਪਰਾਤ ਵਗਦੀ, ਸੂਰਜ ਬੱਦਲਾਂ ਓਹਲੇ ਨਹੀਂ ਛੁਪ ਸਕਦਾ। ਓਏ ਝੁੰਡ ਹਰਨਾਂ ਦਾ ਭਾਵੇਂ ਹਜ਼ਾਰ ਹੋਵੇ, ਓਏ ਬੱਬਰ ਸ਼ੇਰ ਦਾ ਦਾਬਾ ਨਹੀਂ ਰੁਕ ਸਕਦਾ। ਪਰ ਗੁਰੂ ਗ੍ਰੰਥ ਸਾਹਿਬ ਬਿਨ ਖਾਲਸੇ ਦਾ ਸੀਸ ਵੀ ਹੋਰ ਥਾਂ ਤੇ ਸੀਸ ਨਹੀਂ ਝੁਕ ਸਕਦਾ। ਭਾਈ, ਗੁਰੂ ਘਰ ਸਾਡਾ ਸਾਰੀ ਸਰੀਰ ਚ ਬਣਦੇ ਰਹਿਣ ਨਾ, ਜਿੰਨੇ ਬਣੋਗੇ ਉਹਨਾਂ ਨਾਲ ਅਸੀਂ ਸੌਖੇ ਰਹੋਗੇ। ਆਪਣਾ ਪਰ ਵਿਰਸਾ ਨਹੀਂ ਭੁੱਲਣਾ, ਪੰਜਾਬ ਨਹੀਂ ਭੁੱਲਣਾ। ਸੋਹਣੇ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ, ਓਏ ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ। ਉਹ ਝੰਡੇ ਉਸੇ ਹੀ ਕੌਮ ਦੇ ਝੁੱਲਦੇ ਨੇ, ਜਿਹੜੀ ਕੌਮ ਦਾ ਤੇਜ ਕਰਾਰਾ ਹੋਵੇ। ਮੰਜ਼ਲ ਆਣ ਕੇ ਉਸੇ ਦੇ ਪੈਰ ਫੜਦੀ, ਜਿਹੜਾ ਹਿੰਮਤੀ ਮਿਹਨਤੀ ਭਾਰਾ ਹੋਵੇ। ਓਏ ਲੋਹਾ ਮੁਸ਼ਕਲਾਂ ਨਾਲ ਉਹੀਓ ਲੈਂਦਾ, ਓਏ ਜਿਹਦਾ ਜੱਗ ਤੇ ਤੇਜ਼ ਸਿਤਾਰਾ ਹੁੰਦਾ। ਉਹਦੀ ਵਿੱਚ ਮੈਦਾਨ ਦੇ ਫਤਿਹ ਹੁੰਦੀ, ਉਹ ਜਿਹਦੀ ਜ਼ੁਬਾਨ ਤੇ ਫਤਿਹ ਦਾ ਨਾਅਰਾ ਹੁੰਦਾ। ਓਏ ਮਾਲੀ ਬਾਗ ਬਗੀਚਾ ਮਹਿਕਦਾ ਨਹੀਂ, ਬਿਨਾਂ ਪਾਣੀਓਂ ਫੁੱਲ ਮੁਰਝਾਉਣ ਯਾਰੋ। ਆਸ਼ਿਕ ਰੱਬ ਦੇ ਵਿਛੜ ਕੇ ਤੜਫਦੇ ਨੇ, ਯਾਰੋਂ ਵਿਛੜ ਕੇ ਕੁੰਜਾਂ ਕੁਰਲਾਉਣ ਯਾਰੋ। ਓਏ ਜੁਗਾਂ ਬਾਝ ਵਿਛੋੜਾ ਇੱਕ ਪਲ ਦਾ ਲੱਗਦਾ ਏ, ਮੁਰਸ਼ਿਦ ਵਿਛੜ ਮੁਰੀਦ ਮਰ ਜਾਣ ਯਾਰੋ। ਓਏ ਖੈਰਪੁਰੀ ਵਿਛੋੜੇ ਦਾ ਜਿਗਰ ਵਾਲਾ, ਇਸ ਵੈਰੀ ਤੋਂ ਸਭੇ ਘਬਰਾਉਣ ਯਾਰੋ। ਬੇਅੰਤ ਦੀ ਰਜਾ ਵਿੱਚ ਜਿਹੜਾ ਰਹੇ ਰਾਜੇ, ਸੱਚਮੁੱਚ ਉਹ ਅੰਤ ਬੇਅੰਤ ਹੁੰਦਾ। ਓਏ ਵਿਛੜੀ ਆਤਮਾ ਮੀਰ ਦੇ ਵਾਂਗ ਤੜਫੇ, ਜਦੋਂ ਤੱਕ ਪ੍ਰਸੰਨ ਨਾ ਕੰਤ ਹੁੰਦਾ। ਉਹਨੂੰ ਜ਼ੁਲਮ ਦੀ ਅੱਤ ਨਾ ਕਦੇ ਭਾਉਂਦੀ, ਉਹ ਜਿਹਦਾ ਨਾਲ ਪਿਆਰ ਭਗਵੰਤ ਹੁੰਦਾ। ਆਲਮਗੀਰੀਆ ਦੂਜੇ ਦੇ ਦੁੱਖਾਂ ਦੀ ਜਿਹੜਾ ਬਣੇ ਦਾਰੂ, ਸੱਚਮੁੱਚ ਉਹ ਪੂਰਨ ਸੰਤ ਹੁੰਦਾ। ਮਾਤਾ ਤ੍ਰਿਪਤਾ ਦੇ ਸਤਿਗੁਰ ਲਾਲ ਬਣ ਕੇ ਤਪਦੇ ਦਿਲਾਂ ਨੂੰ ਸ਼ਾਂਤ ਵਰਤਾਉਣ ਆਏ। ਜਿੱਥੇ ਕੰਮ ਸੀ ਝੂਠ ਤੇ ਈਰਖਾ ਦਾ, ਉੱਥੇ ਪਿਆਰ ਦੀ ਜੋਤ ਜਗਾਉਣ ਆਏ। ਸੱਚੇ ਸੌਦਿਆਂ ਦਾ ਕੋਟਾ ਲੈ ਧੁਰ ਤੋਂ, ਭੁੱਖੇ ਸੰਤਾਂ ਨੂੰ ਭੋਜਨ ਛਕਾਉਣ ਆਏ। ਆਲਮਗੀਰੀਆ ਨਾਮ ਤੋਂ ਟੁੱਟਿਆਂ ਨੂੰ ਸੱਚੇ ਰੱਬ ਦਾ ਨਾਮ ਜਪਾਉਣ ਆਏ। ਬਲਿਹਾਰੀ ਗੁਰ ਆਪਣੇ ਦਿਹਾੜੀ ਸਤਵਾਰ, ਜਿਨ ਮਾਨਸ ਦੇਵਤੇ ਕੀਏ ਕਰਤ ਨ ਲਾਗੀ ਵਾਰ। ਓਏ ਜੇ ਸੌ ਚੰਦਾ ਉੱਗ ਪਏ, ਸੂਰਜ ਚੜ੍ਹੇ ਹਜ਼ਾਰ, ਇੱਥੇ ਚਾਨਣ ਹੁੰਦੇ ਉਹ ਗੁਰ ਬਿਨ ਘੋਰ ਅੰਧਾਰ। ਬਾਣੀ ਕੁੱਲਾਂ ਤਾਰਦੀ ਹੈ, ਬਾਣੀ 84 ਕੱਟਦੀ ਹੈ, ਬਾਣੀ ਤਕਦੀਰ ਬਦਲਦੀ ਹੈ, ਬਾਣੀ ਮੱਥੇ ਦੀ ਲਕੀਰ ਬਦਲਦੀ ਹੈ, ਬਾਣੀ ਪੁੱਠਿਆਂ ਤੋਂ ਸਿੱਧੇ ਲੇਖ ਕਰਦੀ ਹੈ। ਉਹ ਬਾਣੀ ਇਲਹਾਮ ਹੈ, ਬਾਣੀ ਪੈਗਾਮ ਹੈ, ਬਾਣੀ ਸਲਾਮ ਹੈ, ਬਾਣੀ ਤੱਤ ਹੈ, ਬਾਣੀ ਮੱਤ ਹੈ, ਬਾਣੀ ਸੱਤ ਹੈ, ਬਾਣੀ ਰਾਗ ਹੈ, ਬਾਣੀ ਵਿਰਾਗ ਹੈ, ਬਾਣੀ ਜਾਗ ਹੈ, ਬਾਣੀ ਗੀਤ ਹੈ, ਬਾਣੀ ਸੰਗੀਤ ਹੈ, ਬਾਣੀ ਪ੍ਰੀਤ ਹੈ, ਬਾਣੀ ਧਰਵਾਸ ਹੈ, ਬਾਣੀ ਮਿਠਾਸ ਹੈ, ਬਾਣੀ ਸੁਆਸ ਹੈ, ਬਾਣੀ ਪਰ ਉਪਕਾਰ ਹੈ, ਬਾਣੀ ਪਰਵਰਦਗਾਰ ਹੈ, ਬਾਣੀ ਆਪ ਨਿਰੰਕਾਰ ਹੈ, ਬਾਣੀ ਮਾਂ ਹੈ, ਬਾਣੀ ਬਾਪ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀਆਂ ਵਰਸਾਰੇ। ਪਰ ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਉਹ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ ਤਾਂ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਉਹ ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ, ਪਾਣੀ ਪੈਂਦਿਆਂ ਪੈਂਦਿਆਂ ਪੈ
ਜਾਂਦੇ।
ਉਦਮ ਕਰੇ ਬਿਨ ਕੋਈ ਨਹੀਂ ਕੰਮ ਬਣਦਾ, ਓਏ ਕੰਮ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ।
ਬਹੁਤੇ ਯਾਰਾਂ ਦੇ ਵਿੱਚ ਨਾ ਸਦਾ ਨਹੀਂ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ, ਚੁਗਲਖੋਰ ਨਾ ਚੁਗਲੀਆਂ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਹੀ ਕਹਿ ਜਾਂਦੇ। ਲੱਗੀ ਦਿਲਾਂ ਦੀ ਬੁੱਝਣੀ ਬੜੀ ਔਖੀ, ਹੰਝੂ ਵਹਿੰਦਿਆਂ ਵਹਿੰਦਿਆਂ ਵਹਿ ਜਾਂਦੇ। ਉਹ ਬੁਰੇ ਦੁੱਖ ਗੁਲਾਮੀ ਦੇ ਦਿਲਬਰਾ ਵੇ, ਲੋਕੀ ਦੁੱਖੜੇ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਬਾਣੀ ਧੁਰੋਂ ਅਕਾਲ ਪੁਰਖ ਨੇ ਆਪ ਭੇਜੀ, ਉਹ ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੀ ਹੈ। ਬਾਣੀ ਹਿਰਦੇ ਦੇ ਵਿੱਚ ਪ੍ਰਕਾਸ਼ ਕਰਦੀ, ਬਾਣੀ ਮਨਾਂ ਦੀ ਮੈਲ ਨੂੰ ਲਾਹੁੰਦੀ ਹੈ। ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਰਜਾਉਂਦੀ ਹੈ। ਬਾਣੀ ਕੌੜਿਆਂ ਰੀਠਿਆਂ ਕਰੇ ਮਿੱਠਾ, ਬਾਣੀ ਚੋਰਾਂ ਠੱਗਾਂ ਨੂੰ ਮਿੱਤਰ ਬਣਾਉਂਦੀ ਹੈ। ਬਾਣੀ ਰੋਗੀਆਂ ਦੇ ਰੋਗ ਦੂਰ ਕਰਦੀ, ਬਾਣੀ ਪੱਥਰਾਂ ਦੇ ਚਸ਼ਮੇ ਬਹਾਉਂਦੀ ਹੈ। ਉਹ ਦਿਲਬਰ ਜਿਨ੍ਹਾਂ ਨੇ ਬਾਣੀ ਦਾ ਜਾਪ ਕੀਤਾ, ਬਾਣੀ ਸਿਰਾਂ ਦੇ ਤਾਜ ਟਿਕਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
70-80 ਵੀਡੀਓ ਭੇਜੀਆਂ ਮੈਂ ਭਾਈ, 70-80 ਆਈਆਂ ਭੇਜੀਆਂ ਮੈਂ। ਚੰਗੀਆਂ ਲੱਗਣ ਸੁਣ ਲਿਓ, ਪੜ੍ਹ ਲਿਓ। ਤੁਸੀਂ ਰਸਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਰੱਬ ਕਾ ਨਾਮ ਜਪਦੇ ਜਾਓ।